ਬਹੁਤ ਵੱਡੀ ਸੇਵਾ ਕਰਦੀ ਹੈ ਸੰਮਤੀ ਦੇ ਮੈਂਬਰ। ਪੁਲਿਸ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅਸੀਂ, ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ, ਕਿਉਂਕਿ ਵਰਜਨ ਜ਼ਰੂਰੀ ਹੋ ਜਾਂਦੇ ਆ ਹਰ ਖਬਰ ਦੇ ਵਿੱਚ।
ਪਰੇਸ਼ਾਨੀ ਪਈ, ਮੀਂਹ ਪਿਆ ਨਹੀਂ, ਝੋਨਾ ਪਰ ਮਾੜੇ ਕਰਕੇ ਟੈਨਸ਼ਨ ਲੈ ਲਈ।
ਅੱਛਾ, ਅੱਛਾ ਜੀ। ਉਮਰ ਕਿੰਨੀ ਕੁ ਸੀ, ਬੱਚੇ ਕਿੰਨੇ ਹੈਗੇ ਆ?
ਬਸ ਇੱਕ ਮੁੰਡਾ ਜੀ, 40 ਸਾਲ ਦੀ ਉਮਰ।
ਅੱਛਾ ਜੀ, ਅੱਛਾ ਜੀ। ਹੋਰ ਕੌਣ ਕੌਣ ਹੈ ਪਰਿਵਾਰਕ ਮੈਂਬਰ?
ਬ੍ਰਦਰ ਆ ਜੀ ਇਹਨਾਂ ਦੇ, ਮੰਮੀ ਵਿਚਾਰੇ ਮੰਜੇ 'ਤੇ ਪਏ ਆ ਜੀ।
ਮੰਮੀ ਡੈਡੀ।
ਠੀਕ ਹੈ। ਘਰ ਦੇ ਹਾਲਾਤ ਕਿਹੋ ਜਿਹੇ ਹੈਗੇ ਆ?
ਮਰੀ ਹੋਈ, ਠੀਕ ਹੈ ਜੀ।
ਠੀਕ ਹੀ ਹੈ ਜੀ।
ਕਿੰਨੀ ਜ਼ਮੀਨ ਕਿੰਨੀ ਕੁ ਹੈ ਜੀ ਇਹਨਾਂ ਦੀ?
ਜ਼ਮੀਨ ਤਾਂ 3 ਕੁ ਕਿੱਲੇ।
ਅੱਛਾ, 3 ਕਿੱਲੇ, 2.5 ਕੁ ਕਿੱਲੇ ਆ।
2.5 ਕਿੱਲੇ ਪੈਲੀ ਜੀ।
ਠੀਕ ਹੈ।
ਮਤਲਬ ਦੁਖੀ ਸਿਰਫ ਇਸ ਤੋਂ ਸੀਗਾ ਵੀ ਮਾੜੀ ਸੀਗੀ ਫਸਲ, ਮਾੜੀ ਹੋ ਗਈ ਸੀ।
ਹਾਂਜੀ, ਫਸਲ ਤਾਂ ਜੀ ਝੋਨਾ ਹੀ।
ਕਿਹੜੀ ਫਸਲ ਮਾੜੀ ਸੀਗੀ?
ਜਾਣਕਾਰੀ ਤਾਂ ਜੀ ਕੱਲ੍ਹ ਉੱਥੇ ਸੁਬਾਹ ਮੰਨ ਲਓ ਵੀ ਬਾਈਕ ਸੀਗਾ ਤੇ ਚੱਪਲਾਂ ਲਾਹ ਕੇ ਆਪਦੀਆਂ ਉੱਥੇ ਨਿਸ਼ਾਨੀ ਵੀ ਬਾਈਕ ਛੱਡ ਗਿਆ ਜੀ।
ਅੱਛਾ ਜੀ, ਅੱਛਾ ਜੀ,
ਸੁਬਾਹ ਮੋਟਰਾਂ ਮਾਟਰਾਂ ਵੇਖਣ ਗਿਆ ਸੀ ਖੇਤ, ਮਨ ਤੇ ਥੋੜ੍ਹੀ ਟੈਨਸ਼ਨ ਰਹਿੰਦੀ ਸੀ।
ਠੀਕ ਹੈ,
ਉਹਦੇ ਕਰਕੇ ਜਦੋਂ ਵਾਪਸ ਘਰੇ ਨਹੀਂ ਆਏ ਤਾਂ ਪੜਤਾਲ ਕਰੀ ਤਾਂ ਪਤਾ ਲੱਗਿਆ ਤਾਂ ਫਿਰ।
ਠੀਕ ਹੈ। ਕੀ ਉਮਰ ਕਿੰਨੀ ਸੀ, ਕੀ ਪਰੇਸ਼ਾਨੀ ਸੀ, ਕੀ ਪਰੇਸ਼ਾਨੀ ਸੀਗੀ ਉਹਨਾਂ ਨੂੰ?
ਉਮਰ ਲਗਭਗ 40 ਕੁ ਸਾਲ ਦੇ ਹੋਣਗੇ ਜੀ। ਪਰੇਸ਼ਾਨੀ ਮਨ ਤੇ ਥੋੜ੍ਹੀ ਟੈਨਸ਼ਨ ਆ ਗਈ ਵੀ ਫਸਲ ਮਾੜੀ ਸੀ ਵੀ ਯਾਰ ਕੀ ਬਣੂਗਾ, ਜ਼ਿਮੀਂਦਾਰਾ ਕੰਮ ਆ ਜੀ।
ਅੱਛਾ ਜੀ, ਠੀਕ ਹੈ, ਠੀਕ।
ਘਰ ਦੇ ਹਾਲਾਤ ਉਹਦੇ ਮੰਨ ਲਓ ਵੀ।
ਬੱਚੇ ਕਿੰਨੇ ਕੁ ਹੈਗੇ ਆ?
ਬੱਚੇ ਇੱਕ ਬੇਟਾ ਜੀ।
ਜਾਣਕਾਰੀ ਸਵੇਰੇ ਅੱਜ ਲਗਭਗ ਇੱਕ ਘੰਟਾ ਪਹਿਲਾਂ ਸਾਨੂੰ ਸੂਚਨਾ ਮਿਲੀ ਰਾਜੂ ਚਰਾਈ ਸਾਡੇ ਭਾਈ ਸਾਹਿਬ ਕਿ ਡੈੱਡ ਬੋਡੀ ਇੱਕ ਪਿੱਛੋਂ ਆ ਰਹੀ ਹੈ, ਜਿਹੜੀ ਕਿ ਮਲੂਕਾ ਮਾਈਨਰ ਤੇ ਬਾਈਪਾਸ ਤੇ ਉਹਨੂੰ ਰੋਕਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਸੰਸਥਾ ਦੇ ਮੈਂਬਰ ਪਹੁੰਚ ਕੇ ਉਹਨੂੰ ਕੱਢ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਬੰਦੇ ਦੀ ਉਮਰ ਲਗਭਗ 40 ਸਾਲ ਦੀ ਹੈ, ਇੱਕ ਬੱਚੇ ਦਾ ਪਿਤਾ ਹੈ, ਜਿਹੜਾ ਕਿ ਮਲੋਟ ਸਾਈਡ ਤੇ ਵਾਸੀ ਹੈ ਤੇ ਆਰਥਿਕ ਅਵਸਥਾ ਕਰਕੇ ਮਤਲਬ ਉਹਦੀ ਫਸਲ ਖਰਾਬ ਕਰਨ ਕਰਕੇ ਉਹ ਦਿਮਾਗ ਤੇ ਬੋਝ ਰੱਖਦਾ ਸੀ।
ਹੂੰ
ਉਹਦਾ ਨਾਮ ਮਨਜਿੰਦਰ ਸਿੰਘ ਹੈ। ਉਹਦਾ ਪਰਿਵਾਰ ਨੇ ਉਹਨੂੰ ਸ਼ਨਾਖਤ ਕਰ ਲਈ ਹੈ ਤੇ ਪਰਿਵਾਰ ਮੌਕੇ ਤੇ ਪਹੁੰਚ ਗਿਆ ਹੈ। ਇਹ ਬੜੀ ਦੁਖਦਾਈ ਘਟਨਾ ਹੈ। ਜਿਹੜੀ ਡੈੱਡ ਬੋਡੀਆਂ ਆ ਰਹੀਆਂ ਨੇ, ਉਹ 25 ਤੋਂ 30 ਸਾਲ, 35 ਸਾਲ, 40 ਸਾਲ ਦੀ ਡੈੱਡ ਬੋਡੀ ਆ ਰਹੀ ਹੈ।
ਹੂੰ
ਇੱਕ ਟੈਨਸ਼ਨ ਦਾ ਮਤਲਬ ਕਿ ਟੈਨਸ਼ਨ ਮਤਲਬ ਕਿ ਹਰਾਸਮੈਂਟ ਹੋ ਰਹੀ ਲੋਕਾਂ ਨੂੰ ਵੀ ਹੋ ਕੀ ਰਿਹਾ।
ਹੂੰ
ਅਸੀਂ ਚਾਹੁੰਦੇ ਹਾਂ ਪ੍ਰਮਾਤਮਾ ਨੇ ਇਹ ਕੰਮ ਨਹੀਂ ਹੋਣਾ ਚਾਹੀਦਾ।
ਕੀਤੀ ਜਾਏਗੀ ਜੀ।
ਇਹ ਅਜੇ ਡੈੱਡ ਬੋਡੀ ਮਿਲੀ ਹੈ ਜੀ, ਇਹਦੇ ਸ਼ਨਾਖਤ ਹੋਈ ਹੈ ਤੇ ਹਸਪੀਟਲ ਲੈ ਚੱਲੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ
ਕੀ ਸ਼ਨਾਖਤ ਹੋਈ ਹੈ ਜੀ?
ਇਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ, ਇਹਨਾਂ ਨੇ ਆ ਕੇ ਨਾਂ ਨੂੰ ਦੱਸਿਆ ਜੀ।
ਠੀਕ ਹੈ ਜੀ। ਨਾਮ ਕੀ ਹੈ ਇਹਨਾਂ ਦਾ?
ਇਹਨਾਂ ਦਾ ਮਨਜਿੰਦਰ ਸਿੰਘ ਤੇ ਡੈਡੀ ਦਾ ਨਾਂ ਹੈ ਅੰਗਰੇਜ਼ ਸਿੰਘ।
ਠੀਕ ਹੈ ਜੀ।